ਕਿ ਆਪਾਂ ਕਿਸੇ ਵੀ ਭੈਣ ਭਰਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦੇਣੀ। ਦੋਨੇ ਹੱਥ ਜੋੜ ਕੇ ਨਿਮਰਤਾ ਸਹਿਤ ਅਪੀਲ ਕਰਾਂਗਾ, ਬੇਨਤੀ ਕਰਾਂਗਾ ਕਿ ਆਪਾਂ ਸਾਡੀਆਂ ਟੀਮਾਂ ਲਗਾਤਾਰ ਚ- ਚੱਲ ਰਹੀਆਂ ਨੇ। ਜੇ ਕਿਤੇ ਤੁਹਾਨੂੰ ਕਿਤੇ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਤੁਰੰਤ ਨਗਰ ਪੰਚਾਇਤ ਅਜਨਾਲਾ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਦਾ Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਦੀਸ਼ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਬਹੁਤ ਸਾਰੇ ਇਲਾਕੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ ਤੇ ਮੈਂ ਹਲਕਾ ਅਜਨਾਲਾ ਦੀ ਗੱਲ ਕਰਾਂ ਤੇ ਅਜਨਾਲਾ ਦੇ ਸ਼ਹਿਰਾਂ ਅੰਦਰ ਵੀ ਬਹੁਤ ਸਾਰੀਆਂ ਵਾਰਡਾਂ ਅੰਦਰ ਪਾਣੀ ਭਰ ਗਿਆ ਤੇ ਬਹੁਤ ਸਾਰੀਆਂ ਬਿਮਾਰੀਆਂ ਦੇ ਜਿਹੜੇ ਅਹ ਮਤਲਬ ਆਉਣ ਦੇ ਖਦਸ਼ੇ ਹੋ ਰਹੇ ਨੇ। ਉਸੇ ਨੂੰ ਲੈ ਕੇ ਲਗਾਤਾਰ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜਸਪਾਲ ਸਿੰਘ ਢਿੱਲੋਂ ਅਤੇ ਸ਼ਹਿਰੀ ਪ੍ਰਧਾਨ ਅਮਿਤ ਔਲ ਵੱਲੋਂ ਲਗਾਤਾਰ ਸਾਂਝੇ ਤੌਰ ਤੇ ਇੱਥੇ ਜਿਹੜਾ ਅਹ ਵਾਰਡਾਂ ਅੰਦਰ ਜਾ ਕੇ ਜਿਹੜਾ ਵਾ ਅੱਜ ਫੋਗਿੰਗ ਕਰਵਾਈ ਜਾ ਰਹੀ ਹੈ, ਕਿਉਂਕਿ ਲਗਾਤਾਰ ਬਹੁਤ ਸਾਰੇ ਅਹ ਲੋਕ ਜਿਹੜੇ ਨੇ ਇਸ ਚੀਜ਼ ਤੋਂ ਜਿਹੜੇ ਆ ਬਿਮਾਰੀਆਂ ਤੋਂ ਬਚ ਸਕਣ, ਕਿਉਂਕਿ ਅਜਿਹੀਆਂ ਬਿਮਾਰੀਆਂ ਜਿਸ ਤਰੀਕੇ ਨਾਲ ਕਹਾਂ ਉਹ ਲੱਗਣ ਦਾ ਜਿਹੜਾ ਖਦਸ਼ਾ ਹੈ। ਬਿਲਕੁਲ ਉਸੇ ਤਰੀਕੇ ਨਾਲ ਹੀ ਸਾਡੇ ਨਾਲ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਮੌਜੂਦ ਨੇ। ਪ੍ਰਧਾਨ ਸਾਹਿਬ, ਅੱਜ ਫੋਗਿੰਗ ਕਰਵਾਈ ਜਾ ਰਹੀ ਹੈ ਕਿਉਂਕਿ ਬਹੁਤ ਸਾਰਾ ਅਹ, ਜਿਹੜੇ ਵਾਰਡਾਂ ਨੇ ਉਹ ਪ੍ਰਭਾਵਿਤ ਹੋਈਆਂ ਨੇ, ਪਾਣੀ ਦਾ ਜਿਹੜਾ ਪੱਧਰ ਵਧਿਆ ਸੀਗਾ, ਬਹੁਤ ਸਾਰੇ ਮਹੱਲਿਆਂ 'ਚ ਪਾਣੀ ਆ ਗਿਆ ਸੀ।
ਦੇਖੋ ਜੀ, ਸਾਡੇ ਮਾਨਯੋਗ ਸਾਬਕਾ ਕੈਬਨਿਟ ਮੰਤਰੀ ਔਰ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ, ਜਿਨ੍ਹਾਂ ਦੇ ਸਾਨੂੰ ਸਖਤ ਆਦੇਸ਼ ਨੇ ਕਿ ਆਪਾਂ ਕਿਸੇ ਵੀ ਭੈਣ ਭਰਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦੇਣੀ, ਚਾਹੇ ਉਹ ਸਿਹਤ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਹੈ। ਚਾਹੇ ਤੁਸੀਂ ਦੇਖਿਆ ਹੈ ਕਿ ਹੜ੍ਹ ਦੇ ਨਾਲ ਇਹ ਜਿਹੜਾ ਏਰੀਆ ਇਫੈਕਟ ਹੋਇਆ ਹੈ, ਜਿਨ੍ਹਾਂ ਦੇ ਵਿੱਚ ਘਰਾਂ ਦਾ ਕਾਫੀ ਨੁਕਸਾਨ ਹੋ ਗਿਆ। ਅਸੀਂ ਉਸ ਨੁਕਸਾਨ ਦੀ ਭਰਪਾਈ ਵਾਸਤੇ ਜਿੱਥੇ ਮਾਣਯੋਗ ਮੰਤਰੀ ਜੀ ਜਿਹੜੇ ਘਰ ਘਰ ਰਾਸ਼ਨ ਦੇ ਰਹੇ ਹੈ ਔਰ ਉਹਨਾਂ ਨੇ ਟੀਮਾਂ ਔਰ ਬਕਾਇਦਾ ਸਾਨੂੰ ਹਦਾਇਤਾਂ ਕਰ ਦਿੱਤੀਆਂ ਕਿ ਆਪਾਂ ਨਗਰ ਪੰਚਾਇਤ ਦੀ ਤਰਫੋਂ ਹਰ ਇੱਕ ਭੈਣ ਭਰਾ ਦਾ ਘਰਾਂ ਦਾ ਵੀ ਜਿਹੜੇ ਨੁਕਸਾਨ ਹੋਏ ਆ, ਉਹਨਾਂ ਦਾ ਵੀ ਨੁਕਸਾਨ ਦੀ ਭਰਪਾਈ ਕਰਨੀ ਹੈ। ਔਰ ਜਿੱਥੋਂ ਤੱਕ ਲੋਕਾਂ ਦੀ ਸਿਹਤ ਦੇ ਨਾਲ ਸੰਬੰਧਿਤ ਗੱਲ ਹੈ, ਉਹਦੇ ਸੰਬੰਧ ਦੇ ਵਿੱਚ ਨਗਰ ਪੰਚਾਇਤ ਅਜਨਾਲਾ ਵੱਲੋਂ ਲਗਾਤਾਰ ਫੌਗਿੰਗ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਪ੍ਰਾਇਓਰਟੀ ਤੇ ਸਪੈਸ਼ਲੀ ਇੱਕ ਨੰਬਰ ਵਾਰਡ ਤੋਂ ਲੈ ਕੇ ਇੱਕ ਨੰਬਰ ਵਾਰਡ, ਦੋ ਨੰਬਰ ਵਾਰਡ, ਤਿੰਨ ਨੰਬਰ ਵਾਰਡ, ਚਾਰ ਨੰਬਰ ਵਾਰਡ, ਪੰਜ ਨੰਬਰ ਵਾਰਡ ਤੇ ਕੁਝ ਏਰੀਆ ਛੇ ਨੰਬਰ ਵਾਰਡ ਦਾ, ਜਿਹੜੇ ਏਰੀਆ 'ਚ ਇਫੈਕਟ ਹੋਏ, ਅਸੀਂ ਉਹਨਾਂ ਦੇ ਵਿੱਚ ਸਾਡੀਆਂ ਫੌਗਿੰਗ ਟੀਮਾਂ ਲਗਾਤਾਰ ਚੱਲ ਰਹੀਆਂ ਨੇ। ਦੋ ਟੀਮਾਂ ਅਰਲੀ ਮਾਰਨਿੰਗ ਸਵੇਰੇ ਸੱਤ ਵਜੇ ਵੀ ਚੱਲਦੀਆਂ ਔਰ ਸ਼ਾਮ ਨੂੰ ਸਾਡੀਆਂ ਜਿਹੜੀਆਂ ਇਸ ਵੇਲੇ ਸਾਢੇ ਪੰਜ ਛੇ ਵਜੇ ਤੋਂ ਅ, ਸ਼ੁਰੂ ਹੋ ਕੇ ਦੋ ਘੰਟੇ ਲਗਾਤਾਰ ਜਿਹੜਾ ਏਰੀਆ ਹੈ, ਅਸੀਂ ਉਹਨੂੰ ਕਵਰ ਕਰਦੇ ਹਾਂ। ਸਾਡਾ ਮੰਤਵ ਔਰ ਸਾਡੇ ਮਾਣਯੋਗ ਹਲਕੇ ਦੇ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦਾ ਮੰਤਵ ਹੈ ਕਿ ਆਪਾਂ ਕਿਸੇ ਵੀ ਭੈਣ ਭਰਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਤੰਗੀ ਤਰੇਸ਼ੀ ਨਹੀਂ ਆਉਣ ਦੇਣੀ, ਚਾਹੇ ਉਹ ਕਿਸੇ ਦੀ ਸਿਹਤ ਨਾਲ ਖਿਲਵਾੜ ਦੀ ਗੱਲ ਹੋਵੇ, ਕਿ ਬਿਲਕੁਲ ਜਿਹੜਾ ਹੈ ਇਹ ਸਾਡੀਆਂ ਮੈਡੀਕਲ ਟੀਮਾਂ ਜਿਹੜੀਆਂ ਨੇ ਫੌਗਿੰਗ ਵਾਲੀਆਂ ਲਗਾਤਾਰ ਚੱਲ ਰਹੀਆਂ ਸ਼ਹਿਰ ਦੇ ਵਿੱਚ।
ਮੈਡੀਸਨ ਦੀ ਗੱਲ ਕਰੀਏ, ਕਿਹੜੀ ਕਿਹੜੀ ਚ ਮੈਡੀਸਨ ਵਰਤੀ ਜਾਂਦੀ, ਕਿੰਨੀ ਕੁ ਮਿਕਦਾਰ ਹੁੰਦੀ ਹੈ, ਕਿਉਂਕਿ ਕਿਸੇ ਨੂੰ, ਬੱਚਿਆਂ ਨੂੰ, ਕਿਸੇ ਹੋਰ ਨੂੰ, ਕਿਸੇ ਨੂੰ ਕਿਤੇ ਮੁਸ਼ਕਲ ਨਾ ਆ ਸਕੇ, ਉਹ ਉਹ ਵੀ ਇਨ ਇਸ ਤੋਂ ਵੀ ਬਿਮਾਰ ਨਾ ਹੋ ਸਕੇ?
ਦੇਖੋ, ਅ, ਜਿੱਥੋਂ ਤੱਕ ਦਵਾਈ ਦਾ ਸੰਬੰਧ ਹੈ, ਇਹਦੇ ਵਿੱਚ ਮੈਡੀਕਲ ਇਹਦੀਆਂ ਦਵਾਈਆਂ ਜਿਹੜੀਆਂ ਨੇ ਉਹ ਫੌਗਿੰਗ ਦੇ ਵਿੱਚ ਵਰਤੀਆਂ ਜਾਂਦੀਆਂ। ਉਹਦੇ ਵਿੱਚ ਪਹਿਲਾਂ ਪੰਜਾਹ ਐਮ ਐਲ ਦਵਾਈ ਵਰਤੀ ਜਾਂਦੀ ਸੀ, ਪਰ ਅਸੀਂ ਹੋਰ ਇਹਨਾਂ ਨੂੰ ਆਦੇਸ਼ ਦਿੱਤੇ ਨੇ ਕਿ ਡਬਲ ਡੋਜ਼ ਕਰਕੇ, ਕਿ ਜਿਹੜਾ ਮੱਛਰ ਹੈ ਇਹਦੇ ਤੋਂ ਡੇਂਗੂ ਫੈਲਣ ਦਾ ਡਰ ਹੈ, ਇਹਦੇ ਤੋਂ ਇਹ ਜਿਹੜਾ ਅ, ਡੇਂਗੂ, ਮਲੇਰੀਆ ਜਾਂ ਹੋਰ ਟਾਈਫਾਇਡ, ਇਹ ਤਰ੍ਹਾਂ ਦੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਫੈ- ਨਾ ਫੈਲਣ, ਉਸ ਵਾਸਤੇ ਨਗਰ ਪੰਚਾਇਤ ਅਜਨਾਲਾ ਮੁਸਤੈਦ ਹੈ ਔਰ ਸਾਡੇ ਅਧਿਕਾਰੀ, ਕਰਮਚਾਰੀ, ਸਾਡੇ ਸਾਰੇ ਅਫਸਰ ਸਾਹਿਬਾਨ ਸਭ ਦਾ ਇੱਕੋ ਹੀ ਧਿਆਨ ਲੱਗਿਆ ਹੋਇਆ ਕਿ ਚਲੋ ਉਹ ਕੁਦਰਤ ਦੀ ਕਰੋਪੀ, ਕੁਦਰਤ ਦਾ ਕਹਿਰ ਸੀ ਤੇ ਆ- ਪਰ ਆਪਾਂ ਹੁਣ ਜਿਹੜਾ ਹੈ, ਕਿਸੇ ਤਰ੍ਹਾਂ ਦੀ ਵੀ ਕਿਸੇ ਭੈਣ ਭਰਾ ਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦੇਣੀ, ਤੇ ਇਸ ਕਰਕੇ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਫੌਗਿੰਗ ਕਰਵਾਈਆਂ ਜਾ ਰਹੀਆਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਸਮੂਹ ਸ਼ਹਿਰ ਵਾਸੀਆਂ ਨੂੰ ਦੋਨੇ ਹੱਥ ਜੋੜ ਕੇ ਨਿਮਰਤਾ ਸਹਿਤ ਅਪੀਲ ਕਰਾਂਗਾ, ਬੇਨਤੀ ਕਰਾਂਗਾ ਕਿ ਆਪਾਂ ਸਾਡੀਆਂ ਟੀਮਾਂ ਲਗਾਤਾਰ ਚ- ਚੱਲ ਰਹੀਆਂ ਨੇ। ਜੇ ਕਿਤੇ ਤੁਹਾਨੂੰ ਕਿਤੇ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਤੁਰੰਤ ਨਗਰ ਪੰਚਾਇਤ ਅਜਨਾਲਾ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਟੋਲ ਫ੍ਰੀ ਨੰਬਰ ਜ਼ੀਰੋ ਇੱਕ ਅੱਠ ਅੱਠ ਪੰਜ ਦੋ ਨੌਂ ਨੌਂ ਪੰਜ ਜ਼ੀਰੋ ਔਰ ਮੇਰਾ ਪਰਸਨਲ ਨੰਬਰ ਨੌਂ ਅੱਠ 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 ਇੱਕ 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 ਪੰਜ ਸੱਤ ਚੌਵੀ ਘੰਟੇ ਉਪਲਬਧ ਹੈ। ਕਿਸੇ ਵੀ ਭੈਣ ਭਰਾ ਨੂੰ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ 'ਚ ਦੇਖ ਰਹੇ ਸੀ, ਅਸੀਂ ਇਸ ਵੇਲੇ ਅ, ਨਗਰ ਪੰਚਾਇਤ ਅਜਨਾਲਾ ਦੀ ਹੈਲਪ ਨਾਲ ਅਤੇ ਸ਼ਹਿਰੀ ਪ੍ਰਧਾਨ ਦੀ ਮਦਦ ਨਾਲ ਅਸੀਂ ਵਾਰਡਾਂ ਦੇ ਵਿੱਚ ਗਏ ਸੀ, ਜਿੱਥੇ ਕਿ ਅੱਜ ਫੌਗਿੰਗ ਕਰਵਾਈ ਜਾ ਰਹੀ ਹੈ, ਜਿੱਥੇ ਕਿ ਗੱਲ ਖਾਸ ਤੌਰ ਤੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜੀ ਨੇ ਬਿਲਕੁਲ ਗੱਲਬਾਤ ਕਰਦਿਆਂ ਦੱਸਿਆ ਕਿ ਹਰ ਪੱਖੋਂ ਲੋਕਾਂ ਦੀ ਸਿਹਤ ਨਾਲ ਦਾ ਧਿਆਨ ਰੱਖਿਆ ਜਾ ਰਿਹਾ ਵੀ ਕਿਸੇ ਦੀ ਸਿਹਤ ਨਾ ਖਰਾਬ ਹੋਵੇ ਅਤੇ ਡੇਂਗੂ, ਮਲੇਰੀਆ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਉਸ ਤੋਂ ਅਸੀਂ ਇਹ ਆਪਣੇ ਸ਼ਹਿਰ ਵਾਸੀਆਂ ਨੂੰ ਬਚਾ ਸਕੀਏ। ਉਸੇ ਨੂੰ ਲੈ ਕੇ ਹੀ ਜਿਹੜੀ ਹੈ ਫੌਗਿੰਗ ਕਰਵਾਈ ਜਾ ਰਹੀ ਹੈ। ਨਾਲ ਨਾਲ ਉਹਨਾਂ ਵੱਲੋਂ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ ਕਿ ਅਸੀਂ ਸ਼ਹਿਰ ਵਾਸੀਆਂ ਦੇ ਨਾਲ ਖੜੇ ਹਾਂ, ਹਰ ਵਕਤ ਖੜੇ ਹਾਂ, ਕਿਸੇ ਤਰ੍ਹਾਂ ਦੀ ਵੀ ਸ਼ਹਿਰ ਵਾਸੀਆਂ ਨੂੰ ਮੁਸ਼ਕਲ ਜਿਹੜੀ ਉਹ ਨਹੀਂ ਆਉਣ ਦਿੱਤੀ ਜਾਊਗੀ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ Great Punjabi TV ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।